ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਕਦਰ ਹੁੰਦੀ ਹੈ ਇਨਸਾਨ ਦੀ ਜ਼ਰੂਰਤ ਪੈਣ 'ਤੇ ਹੀ, ਵਰਨਾ ਬਿਨਾਂ ਜ਼ਰੂਰਤ ਤੋਂ ਤਾਂ ਹੀਰੇ ਵੀ ਤਿਜੋਰੀ ਵਿੱਚ ਰੱਖੇ ਹੁੰਦੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਵਧੀਆ ਰਾਜ, ਉਸ ਦਾ ਬਹੁਤ ਚੰਗਾ ਰਾਜਾ, ਬਹੁਤ ਸਾਰੀਆਂ ਚੰਗਿਆਈਆਂ ਦੇ ਵਿੱਚ ਉਸਦੀ ਇੱਕ ਬੁਰਾਈ ਸੀ, ਸਮੱਸਿਆ ਸੀ। ਜਿੱਥੇ ਰਾਜ ਵਿੱਚ ਜਦੋਂ ਕਿਸੇ ਨੇ ਗਲਤੀ ਕੀਤੀ, ਉਸ ਨੂੰ ਤੁਰੰਤ ਉਹ 10 ਖੂੰਖਾਰ ਕੁੱਤਿਆਂ ਦੇ ਸਾਹਮਣੇ ਸੁੱਟਣ ਦਾ ਆਦੇਸ਼ ਦੇ ਦਿੰਦਾ ਸੀ। ਉਸ ਨੇ ਇੱਕ ਬਾੜੇ ਵਿੱਚ ਖੂੰਖਾਰ ਜਾਨਵਰ ਪਾਲ ਰੱਖੇ ਸਨ, ਜੋ ਸਜ਼ਾ ਦੇਣ ਦੇ ਕੰਮ ਆਉਂਦੇ ਸਨ। ਇਸ ਗੱਲ ਤੋਂ ਹਰ ਕੋਈ ਪਰੇਸ਼ਾਨ ਸੀ ਕਿ ਕੀ ਕਰੀਏ, ਸਮਝ ਨਹੀਂ ਆ ਰਿਹਾ। ਰਾਜਾ ਸਾਹਿਬ ਨੂੰ ਬਹੁਤ ਗੁੱਸਾ ਆਉਂਦਾ ਹੈ। ਇੱਕ ਮੰਤਰੀ ਸੀ ਜਿਸ 'ਤੇ ਬਹੁਤ ਭਰੋਸਾ ਕਰਦਾ ਸੀ ਰਾਜਾ। ਉਹ ਵੀ ਸੋਚਦਾ ਸੀ ਕਿ ਕੀ ਕੀਤਾ ਜਾਵੇ, ਕੀ ਉਪਾਅ ਕੱਢਿਆ ਜਾਵੇ। ਇੱਕ ਦਿਨ ਉਸੇ ਮੰਤਰੀ ਤੋਂ ਗਲਤੀ ਹੋ ਗਈ। ਉਸ ਨੂੰ ਇੱਕ ਆਦੇਸ਼ ਮਨਵਾਉਣ ਲਈ ਕਿਹਾ, ਉਸਨੇ ਕਰਵਾਇਆ ਨਹੀਂ। ਰਾਜੇ ਨੇ ਬੁਲਾਇਆ ਦਰਬਾਰ ਵਿੱਚ, ਬੇਇੱਜ਼ਤ ਕਰਨ ਲੱਗੇ ਰਾਜਾ ਸਾਹਿਬ ਅਤੇ ਉਸ ਤੋਂ ਬਾਅਦ ਸੈਨਿਕਾਂ ਨੂੰ ਆਦੇਸ਼ ਦਿੱਤਾ ਕਿ ਜਾਓ ਅਤੇ ਲਿਜਾ ਕੇ ਇਸ ਨੂੰ ਉਹਨਾਂ 10 ਖੰਖੁਆਰ ਕੁੱਤਿਆਂ ਦੇ ਸਾਹਮਣੇ ਛੱਡ ਦਿਓ। ਮੰਤਰੀ ਨੇ ਕਿਹਾ, ਮਹਾਰਾਜ, ਸੋਚ ਲਵੋ, ਤੁਹਾਡੀ ਸੇਵਾ ਕਰੀ ਹੈ, ਥੋੜ੍ਹਾ ਤਾਂ ਸੋਚੋ, ਇੱਕ ਵਾਰ ਮਾਫ਼ ਕਰ ਦੇਵੋ। ਉਹ ਬੋਲੇ, ਨਹੀਂ, ਜੋ ਆਦੇਸ਼ ਜਨਤਾ ਦੇ ਲਈ ਹੈ, ਬਾਕੀ ਸਭ ਦੇ ਲਈ ਵੀ ਉਹੀ ਹੈ, ਉਹ ਤੇਰੇ ਲਈ ਵੀ ਹੈ। ਤਾਂ ਉਸਨੇ ਕਿਹਾ, ਮਹਾਰਾਜ, ਆਖਰੀ ਇੱਛਾ ਤਾਂ ਸੁਣ ਲਵੋ। ਰਾਜਾ ਨੇ ਕਿਹਾ, ਸੁਣਾਓ। ਤਾਂ ਮੰਤਰੀ ਨੇ ਦੱਸਿਆ ਕਿ ਮੈਨੂੰ 10 ਦਿਨ ਦੀ ਮੁਹਲਤ ਦੇ ਦੇਵੋ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜ਼ਿੰਦਗੀ ਵਿੱਚ, ਸਿਰਫ 10 ਦਿਨ ਦੇ ਦੇਵੋ। ਰਾਜਾ ਨੇ ਸੋਚਿਆ ਕਿ ਮੰਤਰੀ ਹੈ, ਸਾਡੇ ਨਾਲ ਰਿਹਾ ਹੈ ਇੰਨੇ ਸਮੇਂ ਤੋਂ, ਤਾਂ 10 ਦਿਨ ਦਾ ਵਕਤ ਦੇ ਦਿੰਦਾ ਹਾਂ। ਹੁਣ ਉਹ 10 ਦਿਨ ਦੇ ਲਈ ਮੰਤਰੀ ਗਾਇਬ ਹੋ ਗਿਆ। ਰਾਜਾ ਨੂੰ ਲੱਗਿਆ ਕਿ ਵਾਪਸ ਆਵੇਗਾ ਜਾਂ ਨਹੀਂ ਆਵੇਗਾ। 11ਵੇਂ ਦਿਨ ਮੰਤਰੀ ਦਰਬਾਰ ਵਿੱਚ ਵਾਪਸ ਆਇਆ, ਬੋਲਿਆ ਕਿ ਮਹਾਰਾਜ, ਤੁਸੀਂ ਜੋ ਸਜ਼ਾ ਦੇਣੀ ਚਾਹੁੰਦੇ ਹੋ, ਭੁਗਤਣ ਦੇ ਲਈ ਤਿਆਰ ਹਾਂ। ਰਾਜਾ ਨੇ ਸੈਨਿਕਾਂ ਨੂੰ ਕਿਹਾ ਕਿ ਲੈ ਜਾਓ ਬਾੜੇ ਵਿੱਚ, ਮੈਂ ਵੀ ਆਉਂਦਾ ਹਾਂ ਪਿੱਛੇ ਪਿੱਛੇ। ਰਾਜਾ ਸਾਹਿਬ ਵੀ ਪਹੁੰਚੇ, ਬਾੜੇ ਦਾ ਦਰਵਾਜ਼ਾ ਖੋਲ੍ਹਿਆ ਗਿਆ, ਮੰਤਰੀ ਨੂੰ ਅੰਦਰ ਭੇਜਿਆ ਗਿਆ। ਉਹ ਜੋ 10 ਖੂੰਖਾਰ ਕੁੱਤੇ ਸਨ, ਉਹਨਾਂ ਦਾ ਵੀ ਦਰਵਾਜ਼ਾ ਖੋਲ੍ਹਿਆ ਗਿਆ ਪਿੰਜਰੇ ਦਾ, ਉਹ ਵੀ ਬਾਹਰ ਨਿਕਲ ਕੇ ਆਏ। ਪਰ ਰਾਜਾ ਦੇਖਦਾ ਹੈ ਕਿ ਉਹ ਜੋ 10 ਖੂੰਖਾਰ ਕੁੱਤੇ ਸਨ, ਉਹ ਉਸ 'ਤੇ ਅਟੈਕ ਕਰਨ ਦੀ ਜਗ੍ਹਾ ਉਸ ਨੂੰ ਪਿਆਰ ਕਰਨ ਲੱਗੇ, ਚੱਟਣ ਲੱਗੇ। ਉਹ ਜੋ ਕੁੱਤੇ ਸਨ, ਰਾਜਾ ਨੂੰ ਸਮਝ ਨਹੀਂ ਆਇਆ ਕਿ ਹੋ ਕੀ ਗਿਆ ਹੈ। ਜਿਨ੍ਹਾਂ ਨੂੰ ਸਜ਼ਾ ਦੇਣ ਦੇ ਲਈ ਟ੍ਰੇਨਡ ਕੀਤਾ ਗਿਆ ਹੈ, ਉਹ ਇਸ ਨੂੰ ਪਿਆਰ ਕਰ ਰਹੇ ਹਨ। ਜ਼ੋਰ ਨਾਲ ਆਵਾਜ਼ ਦਿੱਤੀ, ਮੰਤਰੀ ਜੀ, ਚਮਤਕਾਰ ਕਿਵੇਂ ਹੋ ਰਿਹਾ ਹੈ? ਮੰਤਰੀ ਨੇ ਕਿਹਾ, ਮਹਾਰਾਜ, ਕੋਲ ਬੁਲਾਓ ਤਾਂ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ। ਕੋਲ ਗਿਆ ਤੇ ਮੰਤਰੀ ਨੇ ਦੱਸਿਆ, ਤੁਸੀਂ ਜੋ 10 ਦਿਨ ਦੀ ਮੁਹਲਤ ਦਿੱਤੀ ਸੀ, ਉਹਨਾਂ 10 ਦਿਨਾਂ ਵਿੱਚ ਮੈਂ ਇਹਨਾਂ ਕੁੱਤਿਆਂ ਦੀ ਬਹੁਤ ਸੇਵਾ ਕੀਤੀ। ਖਾਣਾ ਖਿਲਾਇਆ, ਪਿਆਰ ਕੀਤਾ, ਨਹਾਇਆ ਧਵਾਇਆ ਇਹਨਾਂ ਨੂੰ। ਉਹਨਾਂ 10 ਦਿਨਾਂ ਵਿੱਚ ਇਹਨਾਂ ਦਾ ਸੁਭਾਅ ਮੇਰੇ ਲਈ ਬਦਲ ਗਿਆ, ਪਰ ਤੁਸੀਂ ਜੋ ਸਾਲਾਂ ਤੋਂ ਮੈਂ ਤੁਹਾਡੀ ਸੇਵਾ ਕਰ ਰਿਹਾ ਹਾਂ, ਤੁਹਾਨੂੰ ਮੇਰੇ 'ਤੇ ਇੰਨਾ ਗੁੱਸਾ ਆ ਗਿਆ ਕਿ ਤੁਸੀਂ ਮੈਨੂੰ ਮੌਤ ਦੀ ਸਜ਼ਾ ਦੇਣ ਲਈ ਤਿਆਰ ਸੀ। ਇਹ ਛੋਟੀ ਜਿਹੀ ਕਹਾਣੀ ਸਾਨੂੰ ਦੱਸਦੀ ਹੈ ਕਿ ਸਾਡੀ ਜ਼ਿੰਦਗੀ ਵਿੱਚ ਕਈ ਸਾਰੇ ਇਹੋ ਜਿਹੇ ਲੋਕ ਹਨ ਜਿਨ੍ਹਾਂ ਦੀਆਂ ਬਹੁਤ ਸਾਰੀਆਂ ਚੰਗਿਆਈਆਂ ਰਹੀਆਂ ਹਨ, ਪਰ ਇੱਕ ਗਲਤੀ ਜਿੱਥੇ ਉਹਨਾਂ ਨੇ ਕੀਤੀ, ਅਸੀਂ ਉਹਨਾਂ ਨੂੰ ਇਸ ਨਜ਼ਰ ਨਾਲ ਦੇਖਣ ਲੱਗਦੇ ਹਾਂ ਜਿਵੇਂ ਉਹਨਾਂ ਨੇ ਬਹੁਤ ਵੱਡਾ ਪਾਪ ਕਰ ਦਿੱਤਾ ਹੋਵੇ। ਮਾਫ਼ ਕਰਨਾ ਸਿੱਖੋ, ਦੁਨੀਆ ਦੀ ਬਹੁਤ ਵੱਡੀ ਕਲਾ ਹੈ। ਧੰਨਵਾਦ।